ਬੱਚੀ ਦੀ ਉਮਰ ਬਹੁਤ ਛੋਟੀ ਹੈ, ਪੰਜਵੀਂ ਕਲਾਸ ਵਿੱਚ ਪੜ੍ਹਦੀ ਹੈ।
ਹਾਂਜੀ। ਹਾਂਜੀ ਸਰ।
ਉਹ ਖੁਦ ਹੀ ਮਾਂ ਬਣਨ ਵਾਲੀ ਹੈ। ਕਿਹੜੇ ਥਾਣੇ 'ਚ ਮੁਕੱਦਮਾ ਦਰਜ ਕਰਾਇਆ?
ਮਿਹਰਬਾਨ ਥਾਣੇ ਦੇ।
ਮਿਹਰਬਾਨ ਥਾਣੇ 'ਚ ਦਰਜ ਕਰਾਇਆ।
ਹਾਂਜੀ।
ਮਿਹਰਬਾਨ ਥਾਣੇ 'ਚੋਂ ਮੁਜਰਮ ਫੜਿਆ ਗਿਆ।
ਹਾਂਜੀ ਸਰ।
ਹੁਣ ਤੁਸੀਂ ਅੱਜ ਸਿਵਲ ਹਸਪੀਟਲ ਪਹੁੰਚੇ ਹੋ, ਕੀ ਮਾਮਲਾ ਕੀ ਹੈਗਾ? ਸਿਵਲ ਹਸਪੀਟਲ ਕਿਉਂ ਪਹੁੰਚੇ ਹੋ?
ਸਰ, ਕੱਲ੍ਹ ਦੇ ਐਡਮਿਟ ਕੀਤੇ ਹੋਏ ਆ, ਕੋਈ ਰਾਤ ਦਾ ਸੁਣਵਾਈ ਨਹੀਂ ਹੈ। ਪਹਿਲੇ ਤਾਂ ਸਾਡੇ ਨਾਲ ਧੱਕਾ ਹੋ ਰਿਹਾ ਰਾਤ ਦਾ ਹੀ, ਕੁੜੀ ਨੂੰ ਬਾਥਰੂਮ ਕਰਨ ਵੀ ਨਹੀਂ ਜਾਣ ਦੇ ਰਹੇ। अभी है कि सुबह में पर्ची दिए हैं कि ब्लड लेकर आओ। ब्लड लेने गए तो वहाँ बोल रहे हैं कि डोनर दो, यहाँ पे भी बोल रहे हैं कि डोनर दो। हम
यहाँ पे तो ब्लड मतलब फ्री है, डोनर किस चीज़ का?
नहीं, हमें डोनर मांग रहे, कह रहे डोनर लेकर आओ। तो जब सर हाँ जी, हाँ जी, कोर्ट के उधर से ऑर्डर आया है कि ऑपरेशन करा सकते हैं।
मतलब कोर्ट ने बोला कि इसका अबॉर्शन करवा सकते हो आप। कितने हफ्ते हो चुके थे?
20 हफ्ते हो चुके हैं, अब 21 हफ्ते होने वाले हैं, अब 21 हफ्ते होने वाले हैं।
20 हफ्ते का अबॉर्शन करवा सकते हैं। अच्छा, फिर?
फिर सर वो उनसे भी बहसबाजी कर रहे हैं, हमसे भी बहसबाजी कर रहे हैं, सुनवाई कर नहीं रहे हैं। अगर हमारी मम्मी पूछने जा रही है, उनको हाथ पकड़ के बाहर कर दे रहे हैं, कह रहे डॉक्टर के काम है, हम करेंगे।
12 ਸਾਲ ਦੀ ਬੱਚੀ ਅੱਜ ਤੁਹਾਡੇ ਕੋਲ ਸੀਰੀਅਸ ਪੋਜੀਸ਼ਨ 'ਚ ਖੜੀ ਹੋਈ ਹੈ, ਉਹਦਾ ਅਬੋਰਸ਼ਨ ਹੋਣਾ, ਕੋਰਟ ਦੇ ਆਰਡਰ ਤੁਹਾਨੂੰ ਕੀ ਰਿਸੀਵ ਹੋਏ?
ਯੈਸ, ਕੋਰਟ ਦੇ ਆਰਡਰ ਆ ਗਏ ਨੇ। ਸਭ ਤੋਂ ਪਹਿਲਾਂ ਕੋਰਟ ਦੇ ਆਰਡਰ ਤੇ ਬੋਰਡ ਬਣ ਗਿਆ ਸੀਗਾ ਤੇ ਬੋਰਡ ਦੇ ਫਿਟਨੈਸ ਵਾਸਤੇ ਬੋਰਡ ਬਣਾਇਆ ਸੀ ਤੇ ਬੋਰਡ ਨੇ ਫਿਟਨੈਸ ਦਿੱਤੀ ਸੀਗੀ ਕਿ ਅਬੋਰਸ਼ਨ ਹੋ ਸਕਦਾ ਹੈ। ਤੇ ਕੱਲ ਫਿਰ ਉਸ ਤੋਂ ਬਾਅਦ ਫਰਦਰ ਆਰਡਰਸ ਆਏ ਵੀ ਬੋਰਡ ਬਣਾ ਦਿੱਤਾ ਜਾਵੇ ਅਬੋਰਸ਼ਨ ਕੰਡਕਟ ਕਰਨ ਲਈ, ਉਹ ਵੀ ਬੋਰਡ ਬਣਾ ਦਿੱਤਾ ਗਿਆ।
कि बाहर कर दे। सर, हम लोग क्या करें? हम लोग तो पहले से एक तो दुखी है, डॉक्टरों ने और दुखी कर रखा है, हम लोग को टॉर्चर कर रहे हैं।
मतलब आईओ इन्वेस्टिगेशन अफसर को बुलाए। हाँ,
उनको बुलाए हैं तो उनको बुलाए, वो बोल पहले फ़ोन किए हैं तो फ़ोन करें बात करा दो डॉक्टर से, तो डॉक्टर से बात करा तो वो बोले कि हम बात नहीं करेंगे, हम पुलिस वाले से बात नहीं करेंगे। बोल रहे कि हमें फिर बाद में बोला गया कि फ़ोन काट दो, फिर फ़ोन काटे तो बोल रहे हैं कि यहाँ पुलिस का ड्यूटी ख़त्म हो गई है, हमारी ड्यूटी है।
ਸੋ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਹੈ, ਪਰਿਵਾਰ ਵਾਲੇ ਬਾਹਰ ਖੜ ਕੇ ਇਲਜ਼ਾਮ ਲਗਾ ਰਹੇ ਨੇ ਵੀ ਜੋ ਡਾਕਟਰਸ ਨੇ ਸਿਵਲ ਹਸਪੀਟਲ ਦੇ, ਇਹਨਾਂ ਦਾ ਬੋਲਣ ਦਾ ਬਿਹੇਵੀਅਰ, ਕੁਝ ਐਟੀਟਿਊਡ ਸਹੀ ਨਹੀਂ ਹੈਗਾ, ਅਸੀਂ ਪਹਿਲੇ ਹੀ ਪੀੜਿਤ ਹਾਂ, ਸਾਨੂੰ ਹੋਰ ਪੀੜਿਤ ਕੀਤਾ ਜਾ ਰਿਹਾ ਹੈ।
ਦੇਖੋ, ਇੱਦਾਂ ਹੈ, ਇਸ ਗੱਲ ਨੂੰ ਮੈਂ ਨਹੀਂ ਮੰਨੂਗੀ ਕਿਉਂਕਿ ਸਵੇਰ ਇਹ ਮੈਟਰ ਮੇਰੇ ਅੱਗੇ ਆਇਆ ਸੀਗਾ। ਇਹਦੇ ਵਿੱਚ ਜਿਹੜੇ ਵੀ ਉਹ ਪੁਲਿਸ ਵਾਲੇ ਭਾਜੀ ਆਏ ਨੇ ਨਾ, ਉਹ ਉਹਨਾਂ ਦਾ ਆਪਣਾ ਬਿਹੇਵੀਅਰ ਵੀ, ਇੱਕ ਉੱਥੇ ਸਾਡੀ ਡੀਐਨਬੀ ਰੈਜ਼ੀਡੈਂਟ, ਉਹ ਬੱਚੀ ਦੀ ਉਮਰ ਸਾਰੀ 20-22 ਸਾਲ ਹੀ ਹੋਏਗੀ, ਉਹਦੇ ਨਾਲ ਉਹ ਖੁਦ ਵੀ ਬਹੁਤ ਰੂਡ ਬੋਲੇ ਨੇ। ਉਹ ਹਾਈਪਰ ਹੋ ਜਾਂਦੇ ਨੇ ਜਲਦੀ। ਉਹ ਇੱਥੇ ਆ ਕੇ ਮੇਰੇ ਆਫਿਸ 'ਚ ਵੀ ਮੇਰੇ ਨਾਲ ਕਾਫੀ ਹਾਈਪਰ ਹੋ ਗਏ, ਜਦ ਕਿ ਮੈਂ ਇਹ ਵੀ ਗੱਲ ਸਮਝਾਈ ਵੀ ਆਪਣਾ ਮੁੱਦਾ ਇਸ ਵੇਲੇ ਅਨਾ ਨੂੰ ਲਿਆਉਣਾ ਨਹੀਂ ਹੈ, ਆਪਣਾ ਮੁੱਦਾ ਹੈ ਕਿ ਬੱਚੀ ਦਾ ਸੇਫਲੀ ਸਾਰਾ ਪ੍ਰੀ ਵਰਕ ਕਰਕੇ ਬੱਚੀ ਦਾ ਆਪਾਂ ਕੰਮ ਕਰੀਏ, ਠੀਕ ਹੈ।
ਸਾਨੂੰ ਬਲੱਡ ਵਾਸਤੇ ਬਾਰ-ਬਾਰ ਕਹਿ ਰਿਹਾ, ਡੋਨਰ ਲਿਆਓ, ਡੋਨਰ ਲਿਆਓ। ਜਦੋਂ ਉਹ ਆਏ, ਉਹ ਕਹਿੰਦੇ ਵੀ ਉਹਨਾਂ ਨਾਲ ਵੀ ਮਿਸਬਿਹੇਵ ਕੀਤਾ ਗਿਆ ਬਲੱਡ ਡੋਨਰ ਦੇ।
ਮੈਂ ਤੁਹਾਨੂੰ ਉਹਨਾਂ ਬਾਰੇ ਦੱਸ ਚੁੱਕੀ ਹਾਂ ਕਿ ਉਹ ਥੋੜੇ ਬਾਈ ਨੇਚਰ ਹੀ ਜਲਦੀ ਹਾਈਪਰ ਹੋ ਜਾਂਦੇ ਨੇ। ਪਹਿਲਾਂ ਉੱਥੇ ਡੀਐਨਬੀ ਬੱਚੀ ਨਾਲ ਵੀ ਉਹ ਉਲਝ ਪਏ, ਠੀਕ ਹੈ, ਫਿਰ ਉਹ ਗਾਇਨੋਕੋਲੋਜਿਸਟਾਂ ਨਾਲ ਵੀ ਉਲਝ ਪਏ, ਫਿਰ ਉਹ ਮੇਰੇ ਨਾਲ ਤੇ ਡਾਕਟਰ ਦੀਪਿਕਾ ਐਸਐਮਓ ਐਮਸੀਐਚ ਨਾਲ ਵੀ ਹਾਈਪਰ ਹੋ ਕੇ ਬੋਲਣ ਲੱਗ ਗਏ, ਠੀਕ ਹੈ ਸਰ। ਇੱਥੇ ਕਮਿਸ਼ਨਰ ਪੁਲਿਸ ਵੀ ਆਉਂਦੇ ਨੇ, ਸਾਡੇ ਸਿਵਲ ਸਰਜਨ ਮਾਨਯੋਗ ਡਾਕਟਰ ਔਲਖ ਵੀ ਆਉਂਦੇ ਨੇ, ਉਹ ਵੀ ਬੜੇ ਆਦਰ ਸਤਿਕਾਰ ਨਾਲ ਗੱਲ ਕਰਦੇ ਨੇ। ਉਹਨਾਂ ਨੂੰ ਇਹੀ ਸਮਝਾਇਆ ਜਾ ਰਿਹਾ ਸੀ ਵੀ ਇਸ ਵੇਲੇ ਮੁੱਦਾ ਆਪਣਾ ਹੈ ਵੀ ਇਹ ਬੱਚੀ ਦਾ ਕੰਮ ਕਰਾਈਏ। ਉਹ ਥੋੜਾ ਜਿਹਾ ਬਾਈ ਨੇਚਰ ਹਾਈਪਰ ਹੋ ਰਹੇ ਸੀਗੇ, ਉਹ ਕੁਝ ਮਤਲਬ ਮਿਸਅੰਡਰਸਟੈਂਡਿੰਗ ਹੋ ਗਈ ਹੋਣੀ, ਬਟ ਐਸਾ ਕੁਝ ਵੀ ਨਹੀਂ। ਔਰ ਮੈਂ ਇਸ ਤੱਥ ਨੂੰ ਨਕਾਰਦੀ ਹਾਂ ਕਿ ਮੇਰਾ ਸਟਾਫ ਅਟੈਂਡ ਨਹੀਂ ਕਰ ਰਿਹਾ, ਬੱਚੀ ਅਟੈਂਡ ਹੋ ਰਹੀ ਹੈ, ਬੱਚੀ ਦਾ ਸਾਰਾ ਐਜ਼ ਪਰ ਪ੍ਰੋਟੋਕਾਲ ਕੰਮ ਹੋ ਰਿਹਾ ਸਰ। ਤੇ ਬਲੱਡ ਦੀਆਂ ਵੀ ਡਾਇਰੈਕਸ਼ਨਸ, ਬੀਟੀਓ ਨਾਲ ਮੇਰੀ ਹੁਣੀ ਫੋਨ ਤੇ ਗੱਲ ਹੋਈ ਹੈ, ਬਲੱਡ ਅਵੇਲੇਬਲ ਹੈ ਤੇ ਬਲੱਡ ਬਿਨਾਂ ਡੋਨਰ ਦੇ ਅਸੀਂ ਦੇਣ ਨੂੰ ਤਿਆਰ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ VAN NEWS PUNJAB, ਤੁਹਾਡੇ ਨਾਲ ਸੁਸ਼ੀਲ ਮਚਾਨ। ਦੋਸਤੋ, ਪਹੁੰਚ ਚੁੱਕੇ ਸਿਵਲ ਹਸਪੀਟਲ ਲੁਧਿਆਣਾ ਦੇ ਵਿੱਚ। ਇੱਕ ਗੀਤਾ ਦੇ 'ਚ ਇੱਕ ਸਾਰ ਲਿਖਿਆ, ਸ਼੍ਰੀ ਕ੍ਰਿਸ਼ਨ ਭਗਵਾਨ ਨੇ ਵੀ ਕਿਹਾ ਵਾ ਵੀ 10 ਤੋਂ 12 ਸਾਲ ਦੀਆਂ ਬੱਚੀਆਂ ਵੀ ਮਾਂ ਬਣਨਗੀਆਂ। ਦੋਸਤੋ, ਇਹ ਵਾਕਿਆ ਹੁਣ ਕਲਯੁਗੀ ਜ਼ਮਾਨੇ ਦੇ ਵਿੱਚ ਸੱਚ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈਗਾ ਵਾ। ਅੱਜ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ 10 ਤੋਂ 12 ਸਾਲ ਦੀਆਂ ਬੱਚੀਆਂ ਵੀ ਮਾਂ ਬਣ ਰਹੀਆਂ ਨੇ, ਗਰਭਵਤੀ ਹੋ ਰਹੀਆਂ ਨੇ। ਕਿਸ ਤਰੀਕੇ ਨਾਲ ਹੋ ਰਹੀਆਂ ਨੇ, ਇੱਕ ਵਾਕਿਆ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਹ ਖਬਰ ਨੂੰ ਨਾਲ ਨਾਲ ਸ਼ੇਅਰ ਕਰ ਦਿਓ, ਕਿਉਂਕਿ ਇਹ ਜਿਨ੍ਹਾਂ ਦੀਆਂ ਧੀਆਂ ਨੇ ਉਹਨਾਂ ਵਾਸਤੇ ਖਬਰ ਬਹੁਤ ਹੀ ਮਹੱਤਵਪੂਰਨ ਰਹਿਣ ਵਾਲੀ ਹੈਗੀ ਹੈ, ਕਿਉਂਕਿ ਜਿਹੜੀ ਧੀਆਂ ਨੇ, ਜਿਹੜੇ ਮਾਪਿਓ ਨੇ, ਉਹਨਾਂ ਵਾਸਤੇ ਇਹ ਕਿਤੇ ਨਾ ਕਿਤੇ ਖਬਰ ਉਹਨਾਂ ਨੂੰ ਬੜੀ ਸਿੱਖ ਦੇ ਕੇ ਜਾਣ ਵਾਲੀ ਹੈ। ਇੱਕ 10 ਤੋਂ 12 ਸਾਲ ਦੀ ਮਹਿਜ ਬੱਚੀ ਦਾ ਬਲਾਤਕਾਰ ਹੁੰਦਾ ਵਾ। ਬਲਾਤਕਾਰ ਤੋਂ ਬਾਅਦ ਉਹ ਬੱਚੀ ਆਪਣੇ ਘਰਦਿਆਂ ਨੂੰ ਨਹੀਂ ਦੱਸਦੀ ਵੀ ਮੇਰੇ ਨਾਲ ਕਿਸੇ ਇਨਸਾਨ ਨੇ ਗਲਤ ਕੰਮ ਕਰ ਦਿੱਤਾ, ਮਗਰ 21 ਹਫ਼ਤਿਆਂ ਦੀ pregnant, ਗਰਭਵਤੀ ਹੋ ਚੁੱਕੀ ਉਹ ਬੱਚੀ ਤੋਂ ਪਤਾ ਲੱਗਦਾ ਪਰਿਵਾਰ ਨੂੰ, ਜਦੋਂ ਬੱਚੀ ਦਾ ਪੇਟ ਫੁੱਲ ਜਾਂਦਾ ਵਾ, ਵੀ ਇਹ ਬੱਚੀ ਦਾ ਕੋਈ ਗੜਬੜ ਹੈ। ਜਦੋਂ ਮੈਡੀਕਲ ਸਟੋਰ ਤੇ ਜਾਂਦੇ ਨੇ ਉਹਦੇ ਜਾਂਚ ਕਰਵਾਉਣ ਵਾਸਤੇ, ਤੇ ਉਹਦੇ 'ਚ ਜਾਂਚ 'ਚ ਨਿਕਲਦਾ ਵੀ ਇਹ pregnant ਹੈਗੀ ਹੈ। ਉਸ ਤੋਂ ਬਾਅਦ ਪੁਲਿਸ ਦੇ ਕੋਲੇ ਪਹੁੰਚਦੇ, ਮਾਮਲਾ ਦਰਜ ਹੁੰਦਾ, ਇੱਕ ਦਿਨ ਦੇ ਵਿੱਚ ਬੰਦਾ ਫੜ ਲਿੱਤਾ ਜਾਂਦਾ। ਬੱਚੀ ਦੀ ਭੈਣ ਸਾਡੇ ਨਾਲ ਮੌਜੂਦ ਹੈਗੀ ਹੈ। ਵੀ ਕਿੰਨੀ ਉਮਰ ਸੀ ਬੱਚੀ ਦੀ?
12 ਸਾਲ ਦੀ ਹੈ ਸਰ।
ਔਰ ਕਿਹੜੀ ਕਲਾਸ 'ਚ ਪੜ੍ਹਦੀ ਸੀ?
ਫਿਫਥ ਕਲਾਸ 'ਚ ਪੜ੍ਹਦੀ, ਪੰਜਵੀਂ 'ਚ।
ਪੰਜਵੀਂ 'ਚ।
ਹਾਂਜੀ।
ਕੌਣ ਹੈ ਉਹ ਹੈਵਾਨ ਜਿਹਨੇ ਇਹ ਹਰਕਤ ਕੀਤੀ ਸੀ?
ਸਾਡਾ ਪੜੋਸੀ ਹੈ ਸਰ।
ਅੱਛਾ ਜੀ, ਕਿੰਨੀ ਉਮਰ ਉਹਦੀ?
26 ਸਾਲ ਦਾ ਹੋਊਗਾ।
26 ਸਾਲ ਦਾ ਸੀ, ਉਹਨੂੰ ਦਿਖਿਆ ਨਹੀਂ ਵੀ ਇਹ ਇੱਕ ਛੋਟੀ ਬੱਚੀ?
ਸ਼ਾਦੀशुदा ਹੈ।
ਸ਼ਾਦੀशुਦਾ ਹੈ।
ਉਹਦਾ ਬੱਚਾ ਹੋਣ ਵਾਲਾ ਸੀਗਾ, ਡਿਲੀਵਰੀ ਹੋਣ ਵਾਲੀ ਸੀ, ਉਹਦੀ ਘਰ ਵਾਲੀ ਚਲ ਗਈ ਸੀਗੀ। ਉਹਦਾ ਬੱਚਾ ਵੀ ਐਕਸਪਾਇਰ ਹੋ ਗਿਆ ਪੇਟ 'ਚ ਹੀ।
ਜੈਸੀ ਕਰਨੀ ਵੈਸੀ ਭਰਨੀ।
ਹਾਂਜੀ ਸਰ।
ਬੱਚੇ ਨਾਲ ਦੁਸ਼ਕਰਮ ਕੀਤਾ। ਬੱਚੀ ਦੀ ਉਮਰ ਬਹੁਤ ਛੋਟੀ ਹੈ, ਪੰਜਵੀਂ ਕਲਾਸ ਵਿੱਚ ਪੜ੍ਹਦੀ ਹੈ।
ਹਾਂਜੀ ਸਰ।
ਉਹ ਖੁਦ ਹੀ ਮਾਂ ਬਣਨ ਵਾਲੀ ਹੈ।
ਜੀ ਸਰ, ਇਸ ਬਾਤ ਕਾ ਤਾਂ
ਬੱਚੀ ਬੱਚੇ ਨੂੰ ਜਨਮ ਦਊਗੀ ਹੁਣ?
ਹੁਣ ਕੀ ਕਰ ਸਕਦੇ?
ਕਿਹੜੇ ਕਿਹੜੇ ਥਾਣੇ 'ਚ ਮੁਕੱਦਮਾ ਦਰਜ ਕਰਾਇਆ?
ਮਿਹਰਬਾਨ ਥਾਣੇ 'ਚ।
ਮਿਹਰਬਾਨ ਥਾਣੇ 'ਚ ਦਰਜ ਕਰਾਇਆ।
ਹਾਂਜੀ।
ਮਿਹਰਬਾਨ ਥਾਣੇ 'ਚੋਂ ਮੁਜਰਮ ਫੜਿਆ ਗਿਆ?
ਹਾਂਜੀ ਸਰ।
ਹੁਣ ਤੁਸੀਂ ਅੱਜ ਸਿਵਲ ਹਸਪੀਟਲ ਪਹੁੰਚੇ ਹੋ, ਕੀ ਮਾਮਲਾ ਕੀ ਹੈਗਾ? ਸਿਵਲ ਹਸਪੀਟਲ ਕਿਉਂ ਪਹੁੰਚੇ ਹੋ?
ਸਰ, ਕੱਲ੍ਹ ਦਾ ਐਡਮਿਟ ਕੀਤੇ ਹੋਏ ਆ, ਕੋਈ ਰਾਤ ਦਾ ਸੁਣਵਾਈ ਨਹੀਂ ਹੈ। ਪਹਿਲੇ ਤਾਂ ਸਾਡੇ ਨਾਲ ਧੱਕਾ ਹੋ ਰਿਹਾ ਰਾਤ ਦਾ ਹੀ, ਕੁੜੀ ਨੂੰ ਬਾਥਰੂਮ ਕਰਨ ਵੀ ਨਹੀਂ ਜਾਣ ਦੇ ਰਹੇ। अभी है कि सुबह में पर्ची दिए हैं कि ब्लड लेकर आओ। ब्लड लेने गए तो वहाँ बोल रहे हैं कि डोनर दो, यहाँ पे भी बोल रहे हैं कि डोनर दो।
यहाँ पे तो ब्लड मतलब फ्री है, डोनर किस चीज़ का?
नहीं, हमें डोनर मांग रहे, कह रहे डोनर लेकर आओ। हमें डोनर के बारे में पता नहीं, हम डोनर कहाँ से लेकर आएंगे। दो दो बारी पूछे, कह रहे डोनर तो आपको लेके आना पड़ेगा। हम डोनर कहाँ से लेकर आएंगे?
फिर आपने क्या किया?
सर, हम सर को बुलाए जिनके पास हमारा केस चल रहा है।
कौन सर?
राधे श्याम सर।
मतलब आईओ, इन्वेस्टिगेशन अफसर को बुलाए, हाँ।
उनको बुलाए हैं तो उनको बुलाए, वो बोल पहले फ़ोन किए हैं तो फ़ोन करें बात करा दो डॉक्टर से। तो डॉक्टर से बात करा तो वो बोले कि हम बात नहीं करेंगे, हम पुलिस वाले से बात नहीं करेंगे। बोल रहे कि हमें फिर बाद में बोला गया है कि फ़ोन काट दो। फिर फ़ोन काटे तो बोल रहे हैं कि यहाँ पुलिस का ड्यूटी ख़त्म हो गई है, हमारी ड्यूटी है, अब हम ड्यूटी करेंगे।
यानी पुलिस, आपने बोला नहीं भी पुलिस की ड्यूटी तो जब तक मुजरिम को सजा ना मिल जाए तब तक पुलिस की ड्यूटी नहीं
जी सर, हम बोले कि अभी पुलिस का ड्यूटी खत्म नहीं हुआ है, हमें पुलिस वाले से बात हुई, अभी ड्यूटी उनकी खत्म नहीं हुई है। बोले पुलिस वाले से ना बात करो, पुलिस वाले की ड्यूटी खत्म हो गई है, अब हमारी ड्यूटी है। तो बात कराए तो बोले हमें बात नहीं करना है, फ़ोन कटवा दिए, बोले हमें बात नहीं करना है। फिर सर आए हैं, वो पूछ रहे थे तो उनसे भी बहस गई है, उनसे भी लड़ गई है, बदतमीजी करने लग गई।
मतलब आईओ खुद फिर आए, जब बात नहीं हुआ तो फिर आईओ खुद आए?
वो भी आए तो उनके साथ बदतमीजी करने लगी है। ऑर्डर दिखा रहे तो ऑर्डर भी उनका लेके चली गई। बोल रही ऑर्डर में जब मांगे तो बोल रहे हम ऑर्डर नहीं देंगे।
ये ऑर्डर कौन से, कोर्ट के ऑर्डर से?
कोर्ट के ऑर्डर थे। कोर्ट का ऑर्डर जब सर
कोर्ट ने बोला कि इसका अबॉर्शन करवा सकते हो?
हाँ जी, कोर्ट के उधर से ऑर्डर आया है कि 20 हफ्ते हो चुके।
कितने हफ्ते हो चुके थे? 20 हफ्ते का अबॉर्शन करवा सकते हैं।
अब 21 हफ्ते होने वाले हैं।
अच्छा, फिर?
फिर सर वो उनसे भी बहसबाजी कर रहे हैं, हमसे भी बहसबाजी कर रहे हैं, सुनवाई कर नहीं रहे हैं। अगर हमारी मम्मी पूछने जा रही है, उनको हाथ पकड़ के बाहर कर दे रहे हैं, कह रहे डॉक्टर का काम है, हम करेंगे। तो हाथ पकड़ के बाहर कर दे। सर, हम लोग क्या करें? हम लोग तो पहले से एक तो दुखी है, डॉक्टरों ने और दुखी कर रखा है, हम लोग को टॉर्चर कर रहे हैं।
ਦੋਸਤੋ, ਤੁਹਾਨੂੰ ਦੱਸ ਦਈਏ, 12 ਸਾਲ ਦੀ ਬੱਚੀ ਦਾ ਦੁੱਖ ਲੈ ਕੇ ਅਗਰ ਇੱਥੇ ਤੱਕ ਪਰਿਵਾਰ ਪਹੁੰਚਿਆ, ਕਿੰਨਾ ਕੁ ਦੁਖੀ ਹੋਊਗਾ। ਇੱਥੇ ਸਰਕਾਰੀ ਬਾਬੂ ਜਿਹੜੇ ਮੋਟੀਆਂ-ਮੋਟੀਆਂ ਤਨਖਾਹਾਂ ਲੈ ਰਹੇ ਨੇ, ਤਨਖਾਹਾਂ ਲੈ ਕੇ ਆਪਣੇ ਜਿਹੜੇ ਢਿੱਡ ਭਰਦੇ ਪਏ ਨੇ, ਇਹ ਪਬਲਿਕ ਸਰਵੈਂਟ ਨੇ, ਗਵਰਨਮੈਂਟ EMPLOYEES ਨੇ, ਇਹਨਾਂ ਨੂੰ ਪਬਲਿਕ ਦੇ ਟੈਕਸ ਦਾ ਪੈਸਾ ਮਿਲਦਾ ਵਾ। ਇਹ ਜਿਹੜਾ ਹਸਪੀਟਲ ਸਰਕਾਰੀ ਹਸਪੀਟਲ ਹੈਗਾ ਵਾ, ਇਹਦੇ ਵਿੱਚ ਪਬਲਿਕ ਦੇ ਪੈਸੇ ਦੇ ਨਾਲ ਇਹਨਾਂ ਦੇ ਘਰ ਚੱਲਦੇ ਨੇ, ਮਗਰ ਇਹ ਪਬਲਿਕ ਨਾਲ ਹੀ ਦੁਰਵਿਵਹਾਰ ਕਰਨ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਐਸਐਮਓ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦਾ ਕੀ ਕਹਿਣਾ ਹੈਗਾ ਵਾ ਇਸ ਬਾਬਤ। ਜਿਹੜਾ ਆਈਓ ਇਨਵੈਸਟੀਗੇਸ਼ਨ ਅਫਸਰ ਨੂੰ ਗੱਲ ਕਰਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨਾਲ ਗੱਲ ਨਹੀਂ ਕੀਤੀ। ਉਸ ਤੋਂ ਬਾਅਦ ਉਹ ਜਦੋਂ ਆਏ, ਉਹਨਾਂ ਨਾਲ ਮਿਸਬਿਹੇਵ ਕੀਤਾ। ਡੋਨਰ ਮੰਗਦੇ ਪਏ ਨੇ, ਮਤਲਬ ਆਪਨੇ ਪਤਾ ਨਹੀਂ ਕਿ ਅੰਦਰ ਬਲੱਡ ਹੈ ਕਿ ਨਹੀਂ ਹੈ।
अंदर हम गए थे तो बोल रहे कि ब्लड नहीं, डोनर लेकर आओ।
अंदर ब्लड बैंक में कितने यूनिट पड़े, पता किया आपने?
24 यूनिट पड़े हैं सर।
कितने?
24।
124 के 24?
हाँ, 124। उसमें पड़े हुए सर, हमें नहीं पता है, पर जब हम लोग गए हैं तो उसमें बोल रहे हैं कि है नहीं, डोनर लेकर आओ।
124 यूनिट पड़े हैं।
हाँ जी सर।
ठीक है।
हम
तो डोनर लेके आओ।
हाँ जी सर।
ਸੋ ਦੋਸਤੋ, ਖੂਨਦਾਨ ਤੁਸੀਂ ਕਰਦੇ ਹੈਗੇ ਹੋ, ਖੂਨਦਾਨ ਮਹਾਦਾਨ ਜਿੱਥੇ ਕਿਹਾ ਜਾਂਦਾ ਵਾ। ਸਿਵਲ ਹਸਪੀਟਲ ਦੇ ਵਿੱਚ ਆਏ ਦਿਨ ਲੋਕ ਇਸ ਖੂਨ ਦੀ ਸੇਵਾ ਕਰਨ ਵਾਸਤੇ ਆਉਂਦੇ ਨੇ, ਮਗਰ ਸਿਵਲ ਹਸਪੀਟਲ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਪਤਾ ਲੱਗਦਾ ਕਿ ਖੂਨ ਵੇਚਿਆ ਜਾਂਦਾ ਵਾ, ਡੋਨਰਾਂ ਤੋਂ ਖੂਨ ਲੈ ਕੇ ਅੱਗੇ ਉਹਨੂੰ ਰਿਪਲੇਸ ਕੀਤਾ ਜਾਂਦਾ ਵਾ ਔਰ ਅੱਗੇ ਖੂਨ ਵੀ ਵੇਚਿਆ ਜਾਂਦਾ ਵਾ। ਇਹ ਹੁਣ ਕਿੱਥੇ ਤੱਕ ਗੱਲ ਸੱਚ ਹੈਗੀ ਹੈ, ਐਸਐਮਓ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇਸ ਬਾਬਤ ਕੀ ਕਹਿਣਾ ਹੈਗਾ ਐਸਐਮਓ ਦਾ। ਸੋ ਐਸਐਮਓ ਸਾਹਿਬ ਕੋਲ ਪਹੁੰਚ ਚੁੱਕੇ ਹੋਏ ਹਾਂ। ਐਸਐਮਓ ਸਾਹਿਬ, ਪਰਿਵਾਰ ਵਾਲੇ ਬਾਹਰ ਖੜੇ ਹੋਏ ਨੇ ਜਿਨ੍ਹਾਂ ਦੀ 12 ਸਾਲ ਦੀ ਬੱਚੀ ਅੱਜ ਤੁਹਾਡੇ ਕੋਲ ਸੀਰੀਅਸ ਪੋਜੀਸ਼ਨ 'ਚ ਖੜੀ ਹੋਈ ਹੈ, ਉਹਦਾ ਅਬੋਰਸ਼ਨ ਹੋਣਾ, ਕੋਰਟ ਦੇ ਆਰਡਰ ਤੁਹਾਨੂੰ ਕੀ ਰਿਸੀਵ ਹੋਏ?
ਯੈਸ, ਕੋਰਟ ਦੇ ਆਰਡਰ ਆ ਗਏ ਨੇ। ਸਭ ਤੋਂ ਪਹਿਲਾਂ ਕੋਰਟ ਦੇ ਆਰਡਰ ਤੇ ਬੋਰਡ ਬਣ ਗਿਆ ਸੀਗਾ ਤੇ ਬੋਰਡ ਦੇ ਫਿਟਨੈਸ ਵਾਸਤੇ ਬੋਰਡ ਬਣਾਇਆ ਸੀ ਤੇ ਬੋਰਡ ਨੇ ਫਿਟਨੈਸ ਦਿੱਤੀ ਸੀਗੀ ਕਿ ਅਬੋਰਸ਼ਨ ਹੋ ਸਕਦਾ ਹੈ। ਤੇ ਕੱਲ ਫਿਰ ਉਸ ਤੋਂ ਬਾਅਦ ਫਰਦਰ ਆਰਡਰਸ ਆਏ ਵੀ ਬੋਰਡ ਬਣਾ ਦਿੱਤਾ ਜਾਵੇ ਅਬੋਰਸ਼ਨ ਕੰਡਕਟ ਕਰਨ ਲਈ, ਉਹ ਵੀ ਬੋਰਡ ਬਣਾ ਦਿੱਤਾ ਗਿਆ।
ਸੋ ਡਾਕਟਰ ਸਾਹਿਬ, ਇੱਕ ਚੀਜ਼ ਹੋਰ ਹੈ, ਪਰਿਵਾਰ ਵਾਲੇ ਬਾਹਰ ਖੜ ਕੇ ਇਲਜ਼ਾਮ ਲਗਾ ਰਹੇ ਨੇ ਵੀ ਜੋ ਡਾਕਟਰਸ ਨੇ ਸਿਵਲ ਹਸਪੀਟਲ ਦੇ, ਇਹਨਾਂ ਦਾ ਬੋਲਣ ਦਾ ਬਿਹੇਵੀਅਰ ਕੁਝ ਐਟੀਟਿਊਡ ਸਹੀ ਨਹੀਂ ਹੈਗਾ, ਅਸੀਂ ਪਹਿਲੇ ਹੀ ਪੀੜਿਤ ਹਾਂ, ਸਾਨੂੰ ਹੋਰ ਪੀੜਿਤ ਕੀਤਾ ਜਾ ਰਿਹਾ ਹੈ।
ਠੀਕ ਹੈ। ਦੇਖੋ, ਐਦਾਂ ਹੈ, ਇਸ ਗੱਲ ਨੂੰ ਮੈਂ ਨਹੀਂ ਮੰਨੂਗੀ ਕਿਉਂਕਿ ਸਵੇਰ ਇਹ ਮੈਟਰ ਮੇਰੇ ਅੱਗੇ ਆਇਆ ਸੀਗਾ। ਇਹਦੇ ਵਿੱਚ ਜਿਹੜੇ ਵੀ ਉਹ ਪੁਲਿਸ ਵਾਲੇ ਭਾਜੀ ਆਏ ਨੇ ਨਾ, ਉਹ ਉਹਨਾਂ ਦਾ ਆਪਣਾ ਬਿਹੇਵੀਅਰ ਵੀ, ਇੱਕ ਉੱਥੇ ਸਾਡੀ ਡੀਐਨਬੀ ਰੈਜ਼ੀਡੈਂਟ, ਉਹ ਬੱਚੀ ਦੀ ਉਮਰ ਸਾਰੀ 20 22 ਸਾਲ ਹੀ ਹੋਏਗੀ, ਉਹਦੇ ਨਾਲ ਉਹ ਖੁਦ ਵੀ ਬਹੁਤ ਰੂਡ ਬੋਲੇ ਨੇ। ਉਹ ਹਾਈਪਰ ਹੋ ਜਾਂਦੇ ਨੇ ਜਲਦੀ। ਉਹ ਇੱਥੇ ਆ ਕੇ ਮੇਰੇ ਆਫਿਸ 'ਚ ਵੀ ਮੇਰੇ ਨਾਲ ਕਾਫੀ ਹਾਈਪਰ ਹੋ ਗਏ, ਜਦ ਕਿ ਮੈਂ ਇਹ ਵੀ ਗੱਲ ਸਮਝਾਈ ਵੀ ਆਪਣਾ ਮੁੱਦਾ ਇਸ ਵੇਲੇ ਅਨਾ ਨੂੰ ਲਿਆਉਣਾ ਨਹੀਂ ਹੈ, ਆਪਣਾ ਮੁੱਦਾ ਹੈ ਕਿ ਬੱਚੀ ਦਾ ਸੇਫਲੀ ਸਾਰਾ ਪ੍ਰੀ ਵਰਕ ਕਰਕੇ ਬੱਚੀ ਦਾ ਆਪਾਂ ਕੰਮ ਕਰੀਏ, ਠੀਕ ਹੈ, ਜੋ ਕਰਨਾ ਹੈ।
ਚੰਗੀ ਗੱਲ ਹੈ।
ਹਾਂਜੀ।
ਚੰਗੀ ਗੱਲ ਹੈ।
ਤੇ ਉਹ ਸੁਣਨ ਦੀ ਬਜਾਏ, ਐਸਐਮਓ ਐਮਸੀਐਚ ਵੀ ਮੇਰੇ ਨਾਲ ਹੀ ਬੈਠੇ ਸੀ, ਉਹਨਾਂ ਨੇ ਵੀ ਸਮਝਾਇਆ, ਉਹ ਸੁਣਨ ਦੀ ਬਜਾਏ ਸਾਨੂੰ ਦੋਨਾਂ ਨੂੰ ਵੀ ਉੱਚੀ ਉੱਚੀ ਬੋਲਣ ਲੱਗ ਗਏ, ਠੀਕ ਹੈ। ਫਿਰ ਵੀ ਮੈਂ ਆਪਣੇ ਗਾਇਨੋਕੋਲੋਜਿਸਟ ਉਸੇ ਵੇਲੇ ਤਿੰਨੋਂ ਜਿਨ੍ਹਾਂ ਦਾ ਬੋਰਡ ਸੀ, ਤਿੰਨੋਂ ਇੱਥੇ ਬੁਲਾ ਲਏ, ਨਾਲ ਹੀ ਮੈਂ ਲੇਬਰ ਰੂਮ ਦਾ ਸਟਾਫ ਬੁਲਾ ਲਿਆ, ਨਾਲ ਹੀ ਉਹ ਬੱਚੀ ਬੁਲਾ ਲਈ। ਉਹ ਬੱਚੀ ਇੱਥੇ ਉੱਚੀ ਉੱਚੀ ਰੋਣ ਲੱਗ ਗਈ। ਉਹ ਕਹਿੰਦੀ ਵੀ ਇਹ ਬਹੁਤ ਹਾਈਪਰ ਹੋ ਕੇ ਵੀ ਮੈਨੂੰ ਇਹਨਾਂ ਨੇ ਧੱਕਾ ਹੀ ਨਹੀਂ ਮਾਰਿਆ, ਇਹ ਬਹੁਤ ਹਾਈਪਰ ਹੋ ਕੇ ਮੈਨੂੰ ਬੋਲਣ ਲੱਗ ਗਏ। ਫਿਰ ਵੀ ਮੈਂ ਕਿਹਾ ਵੀ ਇਸ ਵੇਲੇ ਆਪਾਂ ਕੋਈ ਇੱਥਾਂ ਪ੍ਰਾਈਵੇਟ ਲੜਾਈ ਨਹੀਂ ਲੜ ਰਹੇ, ਆਪਣਾ ਕੰਮ ਹੈ, ਇਹ ਬੱਚੀ ਕੋਰਟ ਦੇ ਆਰਡਰ ਹੈ, ਮੁੱਖਤਾ ਤੇ ਆਪਾਂ ਮੈਡੀਕਲ ਕੰਮ ਕਰੀਏ ਜਿਹੜਾ ਆਪਾਂ ਨੂੰ ਮਾਰਕ ਹੋਇਆ ਹੋਇਆ ਹੈ। ਤੇ ਬਲੱਡ ਲਈ ਇਮੀਡੀਏਟਲੀ ਮੈਂ ਕਹਿਤਾ ਵੀ ਬਲੱਡ ਬਿਨਾ ਡੋਨਰ ਦੇ, ਮੈਂ ਬੀਟੀਓ ਨੂੰ ਫੋਨ ਕਰਤਾ।
ਨਹੀਂ, ਉਹੀ ਉੱਥੇ ਮੈਂ ਆ ਰਿਹਾ ਸੀ, ਮੇਰਾ ਸਵਾਲ ਉਹੀ ਹੈ ਵੀ ਇਹ ਕਹਿੰਦੇ ਨੇ ਵੀ ਸਾਨੂੰ ਕੱਲ ਤੋਂ ਕਿਹਾ ਜਾ ਰਿਹਾ ਹੈ ਡੋਨਰ ਲਿਆਓ, ਡੋਨਰ ਲਿਆਓ, ਬਲੱਡ ਦਿਓ, ਬਲੱਡ ਦਿਓ।
ਸਰ, ਇਹ ਇੱਕ ਸੈਂਸਿਟਿਵ ਮੈਟਰ ਹੈ। ਇੱਕ ਅਨਮੈਰਿਡ ਛੋਟੀ ਬੱਚੀ pregnant ਹੋਈ ਹੈ, ਕੋਰਟ ਦੇ ਆਰਡਰਸ ਹੈ, ਕੋਰਟ ਇਨਵੋਲਵਡ ਹੈ, ਡੀਐਨਏ ਸੈਂਪਲਿੰਗ ਵੀ ਹੋਣੀ ਹੈ। ਸਰ, ਇਹਦੇ ਵਿੱਚ ਲਾਈਫ ਸੇਵਿੰਗ ਬਲੱਡ ਮੈਂ ਆਰਡਰ ਇਮੀਡੀਏਟਲੀ ਕਰਤੇ, ਬੀਟੀਓ ਨਾਲ ਮੇਰੀ ਹੁਣੀ ਗੱਲ ਵੀ ਹੋਈ ਹੈ। ਹੁਣ ਪਰਿਵਾਰ ਹੀ ਨਹੀਂ ਲੈਣ ਜਾ ਰਿਹਾ, ਉਹ ਤਾਂ ਫਿਰ ਪਰਿਵਾਰ ਦਾ ਪ੍ਰੈਰੋਗੇਟਿਵ ਹੈ ਨਾ।
ਨਹੀਂ, ਉਹ ਤਾਂ ਪਰਿਵਾਰ ਨੂੰ ਤਾਂ ਜਦੋਂ ਦੱਸਿਆ ਜਾਊਗਾ ਤਾਂ ਹੀ ਜਾਊਗਾ ਜੀ।
ਨਹੀਂ ਸਰ, ਦੱਸਿਆ ਹੋਇਆ, ਮੈਂ ਇੱਥੇ ਗੱਲ ਕਰ ਲਈ ਸੀ, ਕਨਵੇਡ ਹੈ, ਠੀਕ ਹੈ। ਬਲੱਡ ਵੈਰੀ ਮੱਚ ਅਵੇਲੇਬਲ ਹੈ, ਬਲੱਡ ਉਹ ਲੈ ਲੈਣ ਜਾ ਕੇ। ਇਹ ਤੱਥਾਂ ਨੂੰ ਮੈਂ ਨਕਾਰਦੀ ਹਾਂ।
ਬੱਚੀ ਦੀ ਇਸ ਟਾਈਮ ਪੋਜੀਸ਼ਨ ਕੀ ਹੈਗੀ ਹੈ?
ਦੇਖੋ ਸਰ, ਬੱਚੀ ਅਦਰਵਾਈਜ਼ ਤਾਂ ਸਟੇਬਲ ਹੈ। ਉਹਨੂੰ 20 ਵੀਕਸ ਦੀ ਪ੍ਰੈਗਨੈਂਸੀ ਹੈ।
ਅਨੀਮਿਕ ਹੈ, 6.6 ਗ੍ਰਾਮ ਬਲੱਡ ਹੈ। ਤੇ ਉਹਦੇ ਵਿੱਚ ਮੈਂ ਇੱਕ ਹੋਰ ਤੁਹਾਨੂੰ ਉਜਾਗਰ ਕਰਨਾ ਚਾਹਾਂਗੀ ਕਿ ਅਸੀਂ ਉਹਨੂੰ ਬਲੱਡ ਚੜਾ ਕੇ ਟੇਕ ਅਪ ਕਰਾਂਗੇ, ਕਿਉਂਕਿ ਜਦੋਂ ਪ੍ਰੋਸੀਜਰ ਹੋਣੇ, ਛੋਟੀ ਬੱਚੀ ਹੈ, ਠੀਕ ਹੈ, ਅਬੋਰਸ਼ਨ ਹੋਣੀ ਹੈ, ਤਾਂ ਬਲੱਡ ਲਾਸ ਵੀ ਹੋਏਗਾ। ਤੇ ਇੱਕ ਹੋਰ ਗੱਲ ਹੈ ਵੀ ਹਾਈ ਰਿਸਕ ਤੇ ਕੰਸੈਂਟ ਵੀ ਲੈਣਾ ਹੁੰਦਾ ਹੈਗਾ, ਉਹ ਐਸ ਪਰ ਐਥਿਕਸ।
ASI ਜੋ ਰਾਧੇ ਸ਼ਾਮ ਨੇ, ਆਈਓ ਇਨਵੈਸਟੀਗੇਸ਼ਨ ਅਫਸਰ ਨੇ, ਉਹ ਕਿਤੇ ਮੌਕੇ ਦੀ ਵਾਰਦਾਤ ਦੇ ਉੱਤੇ ਸੀਗੇ। ਇਹਨਾਂ ਦਾ ਫੋਨ ਜਾਂਦਾ ਪਰਿਵਾਰ ਵਾਲਿਆਂ ਦਾ ਵੀ ਸਾਡੇ ਨਾਲ ਇੱਥੇ ਮਿਸਬਿਹੇਵ ਕੀਤਾ ਜਾ ਰਿਹਾ ਹੈ, ਸਾਨੂੰ ਬਲੱਡ ਵਾਸਤੇ ਬਾਰ-ਬਾਰ ਕਹਿ ਰਿਹਾ ਡੋਨਰ ਲਿਆਓ, ਡੋਨਰ ਲਿਆਓ। ਜਦੋਂ ਉਹ ਆਏ, ਉਹ ਕਹਿੰਦੇ ਵੀ ਉਹਨਾਂ ਨਾਲ ਵੀ ਮਿਸਬਿਹੇਵ ਕੀਤਾ ਗਿਆ ਬਲੱਡ ਡੋਨਰ ਦੇ।
ਮੈਂ ਤੁਹਾਨੂੰ ਉਹਨਾਂ ਬਾਰੇ ਦੱਸ ਚੁੱਕੀ ਹਾਂ ਕਿ ਉਹ ਥੋੜੇ ਬਾਈ ਨੇਚਰ ਹੀ ਜਲਦੀ ਹਾਈਪਰ ਹੋ ਜਾਂਦੇ ਨੇ। ਪਹਿਲਾਂ ਉੱਥੇ ਡੀਐਨਬੀ ਬੱਚੀ ਨਾਲ ਵੀ ਉਹ ਉਲਝ ਪਏ, ਠੀਕ ਹੈ, ਫਿਰ ਉਹ ਗਾਇਨੋਕੋਲੋਜਿਸਟਾਂ ਨਾਲ ਵੀ ਉਲਝ ਪਏ, ਫਿਰ ਉਹ ਮੇਰੇ ਨਾਲ ਤੇ ਡਾਕਟਰ ਦੀਪਿਕਾ ਐਸਐਮਓ ਐਮਸੀਐਚ ਨਾਲ ਵੀ ਹਾਈਪਰ ਹੋ ਕੇ ਬੋਲਣ ਲੱਗ ਗਏ, ਠੀਕ ਹੈ ਸਰ। ਇੱਥੇ ਕਮਿਸ਼ਨਰ ਪੁਲਿਸ ਵੀ ਆਉਂਦੇ ਨੇ, ਸਾਡੇ ਸਿਵਲ ਸਰਜਨ ਮਾਨਯੋਗ ਡਾਕਟਰ ਔਲਖ ਵੀ ਆਉਂਦੇ ਨੇ, ਉਹ ਵੀ ਬੜੇ ਆਦਰ ਸਤਿਕਾਰ ਨਾਲ ਗੱਲ ਕਰਦੇ ਨੇ। ਉਹਨਾਂ ਨੂੰ ਇਹੀ ਸਮਝਾਇਆ ਜਾ ਰਿਹਾ ਸੀ ਵੀ ਇਸ ਵੇਲੇ ਮੁੱਦਾ ਆਪਣਾ ਹੈ ਵੀ ਇਹ ਬੱਚੀ ਦਾ ਕੰਮ ਕਰਾਈਏ। ਉਹ ਥੋੜਾ ਜਿਹਾ ਬਾਈ ਨੇਚਰ ਹਾਈਪਰ ਹੋ ਰਹੇ ਸੀਗੇ, ਉਹ ਕੁਝ ਮਤਲਬ ਮਿਸਅੰਡਰਸਟੈਂਡਿੰਗ ਹੋ ਗਈ ਹੋਣੀ, ਬਟ ਐਸਾ ਕੁਝ ਵੀ ਨਹੀਂ। ਔਰ ਮੈਂ ਇਸ ਤੱਥ ਨੂੰ ਨਕਾਰਦੀ ਹਾਂ ਕਿ ਮੇਰਾ ਸਟਾਫ ਅਟੈਂਡ ਨਹੀਂ ਕਰ ਰਿਹਾ, ਬੱਚੀ ਅਟੈਂਡ ਹੋ ਰਹੀ ਹੈ, ਬੱਚੀ ਦਾ ਸਾਰਾ ਐਜ਼ ਪਰ ਪ੍ਰੋਟੋਕਾਲ ਕੰਮ ਹੋ ਰਿਹਾ ਸਰ। ਤੇ ਬਲੱਡ ਦੇ ਵੀ ਡਾਇਰੈਕਸ਼ਨਸ, ਬੀਟੀਓ ਨਾਲ ਮੇਰੀ ਹੁਣੀ ਫੋਨ ਤੇ ਗੱਲ ਹੋਈ ਹੈ, ਬਲੱਡ ਅਵੇਲੇਬਲ ਹੈ ਤੇ ਬਲੱਡ ਬਿਨਾਂ ਡੋਨਰ ਦੇ ਅਸੀਂ ਦੇਣ ਨੂੰ ਤਿਆਰ ਹਾਂ।
ਠੀਕ ਹੈ, ਇੱਕ ਲਾਸਟ ਸਵਾਲ ਹੈਗਾ ਵਾ। ਸੂਤਰ ਇਹ ਕਹਿੰਦੇ ਨੇ ਜਦੋਂ ਇੱਥੇ ਖੂਨਦਾਨ ਕੈਂਪ ਲਗਾਏ ਜਾਂਦੇ ਨੇ, ਇੱਥੇ ਆ ਕੇ ਡਾਇਰੈਕਟ ਲੋਕ ਖੂਨਦਾਨ ਕਰਦੇ ਨੇ, ਬਟ ਇੱਥੋਂ ਦੇ ਕੁਝ ਲੋਕ, ਡਾਕਟਰ ਸਾਹਿਬਾਨ ਜਾਂ ਸਟਾਫ, ਉਹ ਖੂਨ ਦੀਆਂ ਬੋਤਲਾਂ ਵੇਚਦੇ ਨੇ।
ਸਰ, ਇਹਦੇ ਬਾਰੇ ਮੇਰੇ ਕੋਲ ਹਲੇ ਔਨ ਰਿਕਾਰਡ ਕੁਝ ਨਹੀਂ ਆਇਆ। ਮੈਨੂੰ ਜਦੋਂ ਕੋਈ ਆਊਗਾ, ਮੈਂ ਤੇ ਇਨਕੁਆਇਰੀ ਮਾਰਕ ਕਰ ਦੂੰਗੀ।
ਅੱਛਾ, ਸੋ ਹਾਲੇ ਤੱਕ ਕਹਿੰਦੇ ਔਨ ਰਿਕਾਰਡ ਕੁਝ ਨਹੀਂ ਆਇਆ, ਜੇ ਆਂਦਾ ਵਾ ਤੇ ਇਨਕੁਆਰੀ ਮਾਰਕ ਕਰ ਦੇਣਗੇ। ਤੁਸੀਂ ਐਸਐਮਓ ਸਿਵਲ ਹਸਪੀਟਲ ਲੁਧਿਆਣਾ ਦਾ ਪੱਖ ਸੁਣਿਆ ਹੈਗਾ ਵਾ। ਕੱਟ। ਸੋ ਬਾਹਰ ਆ ਚੁੱਕੇ ਪਰਿਵਾਰ ਦੇ ਕੋਲੇ। ਇਹਨਾਂ ਨੇ ਤੁਹਾਨੂੰ ਡੋਨਰ ਦੀ ਮੰਗ ਕੀਤੀ ਸੀ, ਸੱਚ ਬੋਲਣਾ ਹੈ।
हाँ जी ਸਰ।
ਤੇ ਐਸਐਮਓ ਤਾਂ ਕਹਿ ਰਹੇ ਅਸੀਂ ਕੋਈ ਡੋਨਰ ਦੀ ਮੰਗ ਨਹੀਂ ਕੀਤੀ।
ਡੋਨਰ ਦੀ ਮੰਗ ਕੀਤੀ, ਦੋ ਵਾਰੀ ਗਏ, ਦੋ ਵਾਰੀ पूछे, दोनों बारी गए डोनर लेकर आओ। ब्लड बैंक गए थे, वो भी बोल रहे थे कि डोनर लेकर आओ।
ਇਹ ਐਸਐਮਓ ਤਾਂ ਕਹਿ ਰਹੇ ਨੇ ਵੀ ਸਾਡੇ ਡਾਕਟਰਾਂ ਨਾਲ ਬਦਤਮੀਜ਼ੀ ਕੀਤੀ ਆਈਓ ਨੇ, ਵੀ ਅਸੀਂ ਨਹੀਂ ਕੀਤੀ।
सर, ये लोग झूठ बोल रहे हैं, हमारे सामने बदतमीजी की है लोग। अंदर सर गए थे, हमारे सामने बदतमीजी किया, हम लोग साथ भी किए और सर के सामने बदतमीजी की है।
ਆਈਓ ਜੋ ਹੈਗੇ ਨੇ ਰਾਧੇ ਸ਼ਾਮ, ਉਹਨਾਂ ਨੂੰ ਫੋਨ ਕਰਕੇ ਤੁਸੀਂ ਬੁਲਾਇਆ ਸੀ?
जी सर।
ਕਿਉਂ ਬੁਲਾਇਆ ਸੀ?
सर, ये डोनर मांग रहे ਸੀਗੇ, ਇਸ ਕਰਕੇ बुलाए हैं। मैं क्या, हमारे पास डोनर नहीं है, हम नहीं डोनर ये कर सकते।
ਤੁਸੀਂ ਦੇਖ ਸਕਦੇ ਹੋ ਦੋਸਤੋ, ਆਈਓ ਦੇ ਇੱਥੇ ਆਉਣ ਦਾ ਕਾਰਨ, ਆਪਣੀ ਡਿਊਟੀ ਛੱਡ ਕੇ ਇੱਥੇ ਅਗਰ ਆ ਰਿਹਾ ਹੈ, ਕਿਤੇ ਨਾ ਕਿਤੇ ਪਰਿਵਾਰ ਨੂੰ ਹਰਾਸਮੈਂਟ ਹੋ ਰਹੀ ਸੀਗੀ, ਡੋਨਰ ਦੀ ਡਿਮਾਂਡ ਕੀਤੀ ਜਾ ਰਹੀ ਸੀ, ਡੋਨਰ ਇਹਨਾਂ ਕੋਲ ਨਹੀਂ ਸੀਗਾ ਤੇ ਬੁਲਾਇਆ ਜਾ ਰਿਹਾ, ਮਗਰ ਇਹ ਕਹਿ ਰਹੇ ਨੇ ਅਸੀਂ ਡੋਨਰ ਮੰਗਿਆ ਹੀ ਨਹੀਂ ਹੋ। ਸੋ ਤੁਸੀਂ ਕੀ ਸੁਣਿਆ ਖਬਰ ਦੇ ਵਿੱਚ, ਤੁਹਾਡੇ ਕੀ ਤੱਥ ਨੇ? ਆਪਣੀ ਰਾਏ ਨੂੰ ਕਮੈਂਟ ਸੈਕਸ਼ਨ 'ਚ ਪਾ ਕੇ ਜ਼ਰੂਰ ਦੱਸਣਾ। ਜੁੜ ਰਹੋ। ਕੈਮਰਾਮੈਨ ਗੁਰਚਰਨ ਦੇ ਨਾਲ ਸੁਸ਼ੀਲ ਮਚਾਨ ਦੀ ਰਿਪੋਰਟ, VAN NEWS PUNJAB.